ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਕਬੀਰ ਮੁਖ ਦੁਆਰਾ ਸੰਕੁੜਾ।
ਹਾਂ, ਕਬੀਰ ਪਦ ਤੇ ਯਮਕ ਲਾ ਦੇਣੀ ਹੈ। ਕਬੀਰ ਮੁਕਤ ਦੁਆਰਾ ਸੰਕੁੜਾ।
ਰਾਈ ਦਸਵੈ ਪਾਏ। ਮਨ ਤੋ ਮੈਗਲ ਹੋਇ ਰਹਾ, ਨਿਕਸਿਆ ਕਿਉ ਕਰ ਜਾਏ।
ਨਿਕਸਿਆ ਕਿਉ ਕਰ ਜਾਏ।
ਐਸਾ ਸਤਿਗੁਰ ਜੀ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ।
ਹਾਂ, ਮੋਕਲਾ ਪਾਠ ਇਕੱਠਾ ਹੀ ਕਰਨਾ ਹੈ। ਮੁਕਤ ਦੁਆਰਾ ਮੋਕਲਾ।
ਸਹਜੇ ਆਵਉ ਜਾਉ। ਮਹੱਲਾ ਤੀਜਾ।
ਇਹ ਮਹੱਲਾ ਤੀਜਾ ਪ੍ਰਾਤਨ ਸਰੂਪਾਂ ਦੇ ਵਿੱਚ ਨਹੀਂ ਹੈ, ਇਸ ਕਰਕੇ ਸਿੱਧਾ ਹੀ ਇਹ ਸ਼ਲੋਕ ਆਰੰਭ ਹੁੰਦਾ ਹੈ, ਨਾਨਕ ਮੁਕਤ ਦੁਆਰਾ ਅਤ ਨੀਕਾ।
ਨਾਨਕ ਮੁਕਤ ਦੁਆਰਾ ਆਤ ਨੀਕਾ।
ਉਹਨੇ ਪੋਥੀਆਂ ਤੇ ਛਾਪ ਛਾਪ ਦਿੱਤਾ, ਪਰ ਪ੍ਰਾਤਨ ਸਰੂਪਾਂ 'ਚ ਨਹੀਂ ਹੈ।
ਨਾਨਾ ਹੋਏ ਸੋ ਜਾਏ।
ਹਾਂਜੀ, ਹਉਮੈ ਮਨ ਅਸਥੂਲ ਹੈ।
ਨਾਨਕ ਮੁਕਤ ਦੁਆਰਾ ਅਤ ਨੀਕਾ, ਨਾਨਾ ਹੋਏ ਸੋ ਜਾਏ। ਹਉਮੈ ਮਨ ਅਸਥੂਲ ਹੈ।
ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਮਨ ਅਸਥੂਲ ਹੈ।
ਕਿਉ ਕਰ ਵਿੱਚ ਦੇ ਜਾਏ। ਸਤਿਗੁਰ ਮਿਲਿਆ ਹਉਮੈ ਗਈ, ਜੋਤ ਰਹੀ ਸਭ ਆਏ। ਇਹੋ ਜੀਉ ਸਦਾ ਮੁਕਤ ਹੈ, ਸਹਜੇ ਰਹਿਆ ਸਮਾਏ। ਪੌੜੀ। ਪ੍ਰਭ ਸੰਸਾਰ ਉਪਾਇ ਕੈ, ਵਸ ਆਪਣੈ ਕੀਤਾ। ਗਣਤੈ ਪ੍ਰਭੂ ਨਾ ਪਾਈਐ।
ਹਾਂ, ਗਣਤਾ ਹੈ, ਇੱਥੇ ਯਮਕ ਲੱਗ ਜੇਗੀ। ਪ੍ਰਭੂ ਨਾ ਪਾਈਐ।
ਦੂਜੈ ਭਰਮੀਤਾ। ਸਤਿਗੁਰ ਮਿਲਿਆ ਜੀਵਤ ਮਰੈ।
ਸਤਿਗੁਰ ਮਿਲਿਆ ਜੀਵਤ ਮਰੈ।
ਬੁੱਝ ਸਚ ਸਮੀਤਾ। ਸਬਦੇ ਹਉਮੈ ਮਖੋਈਐ।
ਸਬਦੇ ਪਦ ਤੇ ਯਮਕ ਲੱਗ ਜੇਗੀ। ਸਬਦੇ ਹਉਮੈ ਖੋਈਐ।
ਸਬਦੇ ਹਉਮੈ ਖੋਈਐ, ਹਰ ਮੇਲ ਮਿਲੀਤਾ। ਸਭ ਕਿਛ ਜਾਣੈ ਕਰੇ ਆਪ, ਆਪੇ ਵਿਗਸੀਤਾ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਿਓ ਚਿਤ ਨ ਲਾਇਓ, ਨਾਮ ਨ ਵਸਿਓ ਮਨ ਆਏ। ਤ੍ਰਿਗ ਅਵੇਹਾ ਜੀਵਿਆ, ਕਿਆ ਜੋਗ ਮਹਿ ਅਪਾਇਆ ਆਏ। ਮਾਇਆ ਕੋਟੀ ਰਾਸ ਹੈ, ਏਕ ਚਸੇ ਮਹਿ ਪਾਜ ਲਹਿ ਜਾਏ।
ਏਕ ਚਸੇ ਮਹਿ ਪਾਜ ਲਹਿ ਜਾਏ।
ਹੱਥੋਂ ਚੁੜਕੀ ਤਨ ਸਿਆਹੁ ਹੋਏ।
ਹਾਂ, ਹੱਥੋਂ ਛੁੜਕੀ ਤਨ ਸਿਆਹ ਹੋਏ।
ਬਦਨ ਜਾਏ ਕੁਮਲਾਏ, ਜਿਨ ਸਤਿਗੁਰ ਸਿਓ ਚਿਤ ਲਾਇਆ।
ਲਾਇਆ।
ਤਿਨ ਸੁਖ ਵਸਿਆ ਮਨ ਆਏ।
ਤੇਨ ਸੁਖ ਵਸਿਆ ਮਨ ਆਏ।
ਹਰ ਨਾਮ ਧਿਆਵਹਿ ਰੰਗ ਸਿਉ, ਹਰ ਨਾਮ ਰਹੇ ਲਿਵ ਲਾਏ। ਨਾਨਕ ਸਤਿਗੁਰ ਸੋ ਧਨ ਸੋਪਿਆ, ਜੇ ਜੀਆ ਮਹਿ ਰਹਿਆ ਸਮਾਏ।
ਜੇ ਜੀਅ ਮਹਿ ਰਹਿਆ ਸਮਾਈ, ਜੀਆ ਨਹੀਂ ਹੈ।
ਰੰਗ ਤਿਸੈ ਕੋ ਅਗਲਾ, ਵੰਨੀ ਚੜੈ ਚੜਾਏ। ਮਹੱਲਾ ਤੀਜਾ। ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ। ਇਸ ਕੀ ਸੇਵਾ ਜੋ ਕਰੇ, ਤਿਸ ਹੀ ਕੋ ਫੇਰ ਖਾਏ। ਗੁਰਮੁਖ ਕੋਈ ਗਾਰੜੂ, ਤਿਨ ਮਲ ਦਲ ਲਾਈ ਪਾਏ।
ਮਲ ਦਾਲ ਇਹ ਪੋਲੇ ਹੀ ਪਦ ਉਚਾਰਨ ਕਰਨੇ ਹਨ।
ਨਾਨਕ ਸੇਈ ਉਬਰੇ, ਜੇ ਸੱਚ ਰਹੇ ਲਿਵ ਲਾਏ। ਪੌੜੀ। ਢਾਡੀ ਕਰੇ ਪੁਕਾਰ, ਪ੍ਰਭੂ ਸੁਣਾਏ ਸੀ। ਅੰਦਰ ਧੀਰਕ ਹੋਏ, ਪੂਰਾ ਪਾਏ ਸੀ। ਜੋ ਧੁਰ ਲਿਖਿਆ ਲੇਖ, ਸੇ ਕਰਮ ਕਮਾਏ ਸੀ। ਜਾ ਹੋਵੈ ਖਸਮ ਦਇਆਲ, ਤਾ ਮਹਿਲ ਘਰ ਪਾਏ ਸੀ।
ਤਾ ਮਹਿਲ ਘਰ ਪਾਏ ਸੀ।
ਸੋ ਪ੍ਰਭ ਮੇਰਾ ਆਤ ਵੱਡਾ, ਗੁਰਮੁਖ ਮੇਲ ਆਏ ਸੀ।
ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੈ ਹਜੂਰ। ਨਾਨਕ ਹੁਕਮ ਨਾ ਮੰਨਈ, ਤਾ ਘਰ ਹੀ ਅੰਦਰ ਦੂਰ। ਹੁਕਮ ਵੀ ਤਿਨਾ ਹੁਕਮ ਵੀ ਤਿਨਾ ਮਨਾਇ ਸੀ, ਜੇਨ ਕੋ ਨਦਰ ਕਰੇ। ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਸੁਹਾਗਣ ਔਂਕੜ ਨਾਲ ਹੀ ਉਚਾਰਨ ਕਰਨਾ, ਸੁਹਾਗਣ ਹੋੜਾ ਨਹੀਂ ਲਾਉਣਾ। ਮਹੱਲਾ ਤੀਜਾ। ਰਹਿਣ ਸਵਾਈ ਜਲ ਮੁਈ, ਕੰਤ ਨ ਲਾਇਓ ਭਾਉ। ਨਾਨਕ ਸੁਖ ਵਸਨ ਸੁਹਾਗਣੀ, ਜਿਨ ਪਿਆਰਾ ਪੁਰਖ ਹਰ ਰਾਉ। ਪੌੜੀ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਸਭ ਜਗ ਫਿਰ, ਇੱਥੇ ਠਮਕ ਲਾ ਦੇਣੀ ਹੈ। ਮੈਂ ਦੇਖਿਆ, ਇੱਥੇ ਵਿਸਰਾਮ ਹੈ। ਹਰ ਇੱਕੋ ਦਾਤਾ। ਉਪਾਇ ਕਿਤੈ ਨ ਪਾਈਐ, ਹਰ ਕਰਮ ਵਿਧਾਤਾ। ਇਹ ਵੀ ਉਪਾਇ ਕਿਤੈ, ਇੱਥੇ ਠਮਕ ਲਾ ਦੇਣੀ ਹੈ। ਨਾ ਪਾਈਐ, ਇੱਥੇ ਵਿਸਰਾਮ ਹੈ। ਹਰ ਕਰਮ ਵਿਧਾਤਾ। ਗੁਰ ਸਬਦੀ ਹਰ ਮਨ ਵਸੈ, ਹਰ ਸਹਜੇ ਜਾਤਾ। ਅੰਦਰਹੁ ਤ੍ਰਿਸ਼ਨਾ ਅਗਨ ਬੁਝੀ, ਹਰ ਅੰਮ੍ਰਿਤ ਸਰ ਨਾਤਾ। ਨਾਤਾ ਭਾਰਾ ਉਚਾਰਨ ਕਰਨਾ, ਬੁਝੀ ਪੋਲਾ ਬੋਲਣਾ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਬੋਲਾਤਾ।
ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ।
ਕਾਇਆ ਹੰਸ ਕਿਆ ਪ੍ਰੀਤ ਹੈ।
ਜੇ ਪਿਆ ਹੀ ਛੱਡ ਜਾਏ।
ਜੇ ਪਦ ਤੇ ਯਮਕ ਹੈ, ਜੇ ਪਿਆ ਹੀ ਛੱਡ ਜਾਏ।
ਏਸ ਨੂੰ ਕੂੜ ਬੋਲ ਕੇ ਖਵਾਲੀਐ, ਜੇ ਚਲਦਿਆਂ ਨਾਲ ਨਾ ਜਾਏ।
ਇਸੇ ਤਰ੍ਹਾਂ ਹੀ ਕਿ ਜੇ ਸਿਹਾਰੀ ਨਾਲ ਉਚਾਰਨ ਕਰਨਾ।
ਕਾਇਆ ਮਿੱਟੀ ਅੰਧ ਹੈ,
ਹਾਂ, ਮਿੱਟੀ ਪਦ ਕਸ ਕੇ ਹੀ ਬੋਲਣਾ।
ਪੌਣੇ ਪੁੱਛੋ ਜਾਏ। ਹਉ ਤਾ ਮਾਇਆ ਮੋਹਿਆ,
ਹਉ ਤਾ ਮਾਇਆ ਮੋਹਿਆ।
ਹਉ ਤਾ ਮਾਇਆ ਮੋਹਿਆ, ਫਿਰ ਫਿਰ ਆਵਾ ਜਾਏ। ਨਾਨਕ ਹੁਕਮ ਨਾ ਜਾਤੋ ਖਸਮ ਕਾ,
ਨਾਨਕ ਹੁਕਮ ਨਾ ਜਾਤੋ ਖਸਮ ਕਾ। ਜਾਤੋ ਪਦ ਥੋੜਾ ਜਿਹਾ ਕਸ ਕੇ ਬੋਲਣਾ।
ਜੇ ਰਹਾ ਸਾਚ ਸਮਾਏ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਇਸ ਧਨ ਕੋ ਤਸਕਰ ਜੋਹ ਨਾ ਸਕਈ, ਨਾ ਉਹ ਚੱਕਾ ਲੈ ਜਾਏ।
ਉਹ ਚੱਕਾ ਪਾਠ ਇਕੱਠਾ ਹੀ ਹੈ, ਊੜੇ ਅਤੇ ਚੱਚੇ ਦੇ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਕਸ ਕੇ ਉਚਾਰਨ ਕਰਨਾ ਹੈ। ਇਹੋ ਇਸ ਧਨ ਕੋ ਤਸਕਰ ਜੋਹ ਨਾ ਸਕਈ, ਇੱਥੇ ਵਿਸਰਾਮ ਹੈ। ਨਾ ਉਹ ਚੱਕਾ ਲੈ ਜਾਏ।
ਇਹੋ ਹਰ ਧਨ ਜੀਐ ਸੇਤੀ ਰਵ ਰਹਿਆ, ਜੀਐ ਨਾਲੇ ਜਾਏ। ਪੂਰੇ ਗੁਰ ਤੇ ਪਾਈਐ, ਮਨ ਮੁਖ ਪੱਲਾ ਨਾ ਪਾਏ। ਧਨ ਵਾਪਾਰੀ ਨਾਨਕਾ, ਜਿਨਾ ਨਾਮ ਧਨ ਖੱਟਿਆ ਆਏ। ਪੌੜੀ। ਮੇਰਾ ਸਾਹਿਬ ਆਤ ਵੱਡਾ, ਸਚ ਗਹਿਰ ਗੰਭੀਰਾ। ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਗੁਰ ਪ੍ਰਸਾਦੀ ਪਾਈਐ, ਨਿਹਚਲ ਧਨ ਧੀਰਾ। ਕਿਰਪਾ ਤੇ ਹਰ ਮਨ ਵਸੈ,
ਕਿਰਪਾ ਤੇ ਇੱਥੇ ਠਮਕ, ਹਰ ਮਨ ਵਸੈ।
ਕਿਰਪਾ ਤੇ ਹਰ ਮਨ ਵਸੈ, ਭੇਟੈ ਗੁਰ ਸੂਰਾ। ਗੁਣਵੰਤੀ ਸਾਲਾਹਿਆ, ਸਦਾ ਥਿਰ ਨਿਹਚਲ ਹਰ ਪੂਰਾ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਸਲੋ
ਗੁਣਵੰਤੀ ਸਾਲਾਹਿਆ, ਇੱਥੇ ਵਿਸਰਾਮ ਹੈ। ਸਦਾ ਥਿਰ ਨਿਹਚਲ, ਇੱਥੇ ਠਮਕ ਹੈ। ਹਰ ਪੂਰਾ।
ਸ਼ਲੋਕ ਮਹੱਲਾ ਤੀਜਾ। ਤ੍ਰਿਗ ਤਿਨਾ ਦਾ ਜੀਵਿਆ ਜੋ ਹਰ ਸੁਖ ਪਰ ਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ।
ਦੋ ਵਿਸਰਾਮ ਹਨ। ਤ੍ਰਿਗ ਤਿਨਾਂ ਦਾ ਜੀਵਿਆ, ਤ੍ਰਿਗ ਤਿਨਾਂ ਦਾ ਜੀਵਿਆ, ਨੰਨੇ ਦੇ ਹਲੰਤ ਹੈ। ਤ੍ਰਿਗ ਤਿਨਾਂ ਦਾ ਜੀਵਿਆ, ਇੱਥੇ ਵਿਸਰਾਮ ਹੈ। ਜੋ ਹਰ ਸੁਖ ਪਰਹਰ ਤਿਆਗ ਦੇ, ਇੱਥੇ ਵਿਸਰਾਮ ਦੂਸਰਾ ਹੈ। ਦੁਖ ਹਉਮੈ ਪਾਪ ਕਮਾਏ।
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ,
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ।
ਤਿਨ ਬੂਝ ਨਾ ਕਾਈ ਪਾਏ। ਹਲਤ ਪਲਤ ਓਏ ਸੁਖ ਨਾ ਪਾਵਹਿ।
ਓਏ ਹਲਤ ਪਲਤ ਓਏ ਸੁਖ ਨਾ ਪਾਵਹਿ।
ਅੰਤ ਗਏ ਪਛਤਾਏ। ਗੁਰ ਪ੍ਰਸਾਦੀ ਕੋ ਨਾਮ ਧਿਆਏ।
ਗੁਰ ਪ੍ਰਸਾਦੀ ਕੋ ਨਾਮ ਧਿਆਏ।
ਤਿਸ ਹਉਮੈ ਵਿੱਚੋ ਜਾਏ। ਨਾਨਕ ਜਿਸ ਪੂਰਬ ਹੋਵੈ ਲਿਖਿਆ, ਸੋ ਗੁਰ ਚਰਣੀ ਆਏ ਪਾਏ। ਮਹੱਲਾ ਤੀਜਾ। ਮਨਮੁਖ ਊਦਾ ਕੌਲ ਹੈ, ਨਾ ਤਿਸ ਭਗਤ ਨ ਨਾਉ। ਸ਼ਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿਤ ਨ ਭਿਜਈ, ਮੁਖ ਫੀਕਾ ਆਲਾਉ। ਓਏ ਧਰਮ ਰਲਾਏ ਨਾ ਰਲਨ, ਉਹਨਾਂ ਅੰਦਰ ਕੂੜ ਸੁਆਉ। ਨਾਨਕ ਕਰਤੈ ਬਣਤ ਬਣਾਈ ਮਨ ਮੁਖ।
ਅਮ, ਨਹੀਂ, ਦੋ ਵਿਸਰਾਮ ਹਨ। ਨਾਨਕ ਕਰਤਾ ਬਣਤ ਬਣਾਈ, ਇੱਕ ਤਾਂ ਇੱਥੇ ਹੈ ਵਿਸਰਾਮ। ਮਨਮੁਖ
ਨਾਨਕ ਕਰਤੈ ਬਣਤ ਬਣਾਈ, ਮਨ ਮੁਖ ਕੂੜ ਬੋਲ ਬੋਲ ਡੁੱਬੇ।
ਦੂਸਰਾ ਇੱਥੇ ਹੈ ਮਨਮੁਖ ਕੂੜ ਬੋਲ ਬੋਲ ਡੁੱਬੇ।
ਗੁਰਮੁਖ ਤਰੇ ਜਪ ਹਰ ਨਾਉ। ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੈ ਜਾਈ। ਸਤਿਗੁਰ ਕੀ ਸੇਵਾ ਨ ਕੀਤੀਆ।
ਸਤਿਗੁਰ ਉਚਾਰਨ ਕਰਨਾ ਹੈ। ਸਤਿਗੁਰ ਕੀ ਸੇਵਾ ਨਾ ਕੀਤੀ ਆ।
ਸਤਿਗੁਰ ਕੀ ਸੇਵਾ ਨ ਕੀਤੀਆ, ਅੰਤ ਗਿਆ ਪਛਤਾਈ। ਆਪਣੀ ਕਿਰਪਾ ਕਰੇ ਗੁਰ ਪਾਈਐ, ਵਿੱਚੋਂ ਆਪ ਗਵਾਈ।
ਆਪਣੀ ਕਿਰਪਾ ਕਰੇ ਗੁਰ ਪਾਈਐ, ਇੱਥੇ ਵਿਸਰਾਮ, ਵਿੱਚ ਹੋ ਆਪ ਗਵਾਈ।
ਤ੍ਰਿਸ਼ਨਾ ਭੁਖ ਵਿੱਚੋਂ ਉਤਰੈ, ਸੁਖ ਵਸੈ ਮਨ ਆਈ। ਸਦਾ ਸਦਾ ਸਾਲਾਹੀਐ, ਹਿਰਦੈ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।